ਨੈਚੁਰੋਪੈਥੀ ਆ ਜਾਂ ਜੜੀਆਂ ਬੂਟੀਆਂ ਤੋਂ ਤਿਆਰ ਹੈਗੀਆਂ ਨੇ, ਇਹ ਤੁਹਾਡੇ ਸਰੀਰ ਨੂੰ ਨੁਕਸਾਨ ਨਹੀਂ ਕਰਦੀਆਂ। ਸਾਹਿਬ ਨੇ ਤਿਆਰ ਕੀਤੀਆਂ ਨੇ, ਉਹ ਗਰੰਟੀ ਲੈ ਰਹੇ ਨੇ। ਜਦੋਂ ਜਦੋਂ ਤੁਹਾਡੇ ਅੰਦਰ ਪਿਓਰਿਟੀ ਹੋਊਗੀ, ਮੁਹੱਬਤ ਪਿਆਰ ਹੋਊਗਾ ਨਾ, ਇਮਾਨਦਾਰੀ ਹੋਊਗੀ, ਉਦੋਂ ਉਦੋਂ ਤੁਹਾਡੇ ਚਿਹਰੇ ਤੇ ਖੂਬਸੂਰਤੀ ਹੋਊਗੀ। ਮੈਂ ਤਾਂ ਇੱਕ ਗੱਲੋਂ ਮਰਦੀ ਆਂ ਸੋਹਣਿਆ, ਹਾਏ ਵੇ ਤੇਰੀ ਤੋਰ ਦੇ ਉੱਤੇ, ਤੇਰਾ ਲਿਖ ਦੂੰ ਸਫੈਦਿਆਂ ਤੇ ਨਾਂ, ਜਿੰਨੇ ਨੇ ਜੀਟੀ ਰੋਡ ਦੇ ਉੱਤੇ।
ਵਰਦਾਨ ਆਯੁਰਵੇਦਾ ਵੱਲੋਂ ਖਰੜ ਤੋਂ ਮੋਰਿੰਡਾ ਰੋਡ ਤੇ ਅੱਜ ਨਵੇਂ ਆਊਟਲੈਟ ਦੀ ਓਪਨਿੰਗ ਕੀਤੀ ਗਈ ਤੇ ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਵੱਡਾ ਨਾਮ ਅ, ਮੈਡਮ ਅਮਰ ਨੂਰੀ ਜੀ ਉਚੇਚੇ ਤੌਰ ਤੇ ਪਹੁੰਚੇ ਨੇ। ਸੋ ਮੈਡਮ, ਅ, ਤੁਸੀਂ ਅੱਜ ਪਹੁੰਚੇ ਨਵੇਂ ਆਊਟਲੈਟ ਤੇ, ਸੋ ਕੀ ਕਹਿਣਾ ਚਾਹੋਗੇ?
ਵਧੀਆ ਜੀ, ਇਦਾਂ ਦੇ ਆਊਟਲੈਟ ਖੁੱਲ੍ਹਣੇ ਚਾਹੀਦੇ ਨੇ। ਪਿਓਰ ਜਿਹੜੀਆਂ ਦੇਸੀ ਦਵਾਈਆਂ ਨੇ, ਆਪਣਾ ਪੁਰਾਣਾ ਜਿਹੜਾ ਜ਼ਮਾਨਾ ਸੀ ਜਦੋਂ ਲੋਕਾਂ ਦੀ ਉਮਰ ਹਜ਼ਾਰਾਂ ਹਜ਼ਾਰਾਂ ਸਾਲ ਹੁੰਦੀ ਸੀ, ਉਹ ਘਟਦੀ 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 ਸੱਠ ਪੈਂਹਠ ਸੱਤਰ ਤੱਕ ਰਹਿ ਗਈ ਆ। ਉਦੋਂ ਲੋਕੀ ਨੇਚਰ ਨਾਲ ਜੁੜੇ ਹੋਏ ਸੀ, ਦੇਸੀ ਦਵਾਈਆਂ ਨਾਲ ਜੁੜੇ ਹੋਏ ਸੀਗੇ। ਜਦੋਂ ਜਦੋਂ ਅਸੀਂ ਕੈਮੀਕਲ ਦੀ ਦੁਨੀਆ ਦੇ ਵਿੱਚ ਪੈਰ ਰੱਖਿਆ, ਉਦੋਂ ਉਦੋਂ ਨੁਕਸਾਨ ਹੋਏ ਨੇ। ਸਾਡੀ ਹਵਾ ਨੂੰ ਨੁਕਸਾਨ ਹੋਇਆ, ਸਾਡੀ ਧਰਤੀ ਨੂੰ, ਪੂਰਾ ਸਾਡਾ ਆਕਾਸ਼ ਜਿਹੜਾ ਗੰਧਲਾ ਹੋ ਚੁੱਕਿਆ ਹੈ, ਸਾਹ ਵੀ ਲੈਣਾ ਔਖਾ ਹੈ। ਬੜੀਆਂ ਭੈੜੀਆਂ ਭੈੜੀਆਂ ਬਿਮਾਰੀਆਂ, ਨਾਮੁਰਾਦ ਬਿਮਾਰੀਆਂ ਸ਼ੁਰੂ ਹੋ ਕੇ ਬੰਦੇ ਨੂੰ ਖਾ ਜਾਂਦੀਆਂ ਨੇ। ਸੋ ਇਦਾਂ ਦੀਆਂ ਜਿਹੜੇ ਨੈਚੁਰੋਪੈਥੀ ਆ ਜਾਂ ਜੜੀਆਂ ਬੂਟੀਆਂ ਤੋਂ ਤਿਆਰ ਹੈਗੀਆਂ ਨੇ, ਇਹ ਤੁਹਾਡੇ ਸਰੀਰ ਨੂੰ ਨੁਕਸਾਨ ਨਹੀਂ ਕਰਦੀਆਂ। ਹਾਂ, ਇਹ ਹੈਗਾ ਕਿ ਇਹ ਹੌਲੀ ਹੌਲੀ ਤੁਹਾਨੂੰ ਆਰਾਮ ਕਰਦੀਆਂ ਨੇ, ਟਾਈਮ ਲੈ ਕੇ ਤੁਹਾਨੂੰ ਜੜ੍ਹੋਂ ਹੀਲ ਕਰਦੀਆਂ ਨੇ ਪੂਰਾ। ਸੋ ਬਹੁਤ ਵਧੀਆ ਲੱਗਦਾ ਹੈ ਜਦੋਂ ਇਦਾਂ ਦੇ ਥਾਵਾਂ ਤੇ ਜਾਈਦਾ, ਪਿਓਰਿਟੀ ਆ ਤੇ ਉਹਦੀ ਫਿਰ ਉਹ ਗਰੰਟੀ ਵੀ ਲੈਂਦੇ ਨੇ। ਜਿਨ੍ਹਾਂ ਨੇ ਤਿਆਰ ਕੀਤੀਆਂ, ਗੋਇਲ ਸਾਹਿਬ ਨੇ ਤਿਆਰ ਕੀਤੀਆਂ ਨੇ, ਉਹ ਗਰੰਟੀ ਲੈ ਰਹੇ ਨੇ ਕਿ ਅਗਰ ਕਿਸੇ ਨੂੰ ਕੋਈ ਵੀ ਬੰਦਾ ਹੈਗਾ, ਇਹਨੂੰ ਲੱਗਦਾ ਕਿ ਇਹਦੇ ਵਿੱਚ ਪਿਓਰ ਕੁਝ ਨਹੀਂ ਹੈਗਾ, ਤਾਂ ਇਹਨੂੰ ਟੈਸਟ ਕਰਾਇਆ ਜਾਵੇ ਲੈਬੋਰਟਰੀ ਦੇ ਵਿੱਚ। ਟੈਸਟ ਕਰਵਾ ਕੇ ਅਗਰ ਕੋਈ ਉਹਨੂੰ ਲੱਗਦਾ ਕੋਈ ਸ਼ੱਕ ਹੈਗੀ ਹੈ ਤਾਂ ਸਾਡੇ ਕੋਲ ਆ ਕੇ ਗੱਲ ਕਰੇ।
ਮੈਮ, ਜਿਵੇਂ ਤੁਸੀਂ ਇੱਕ ਆਰਟਿਸਟ ਹੋ, ਆਰਟ- ਅ, ਇਸ ਲਾਈਨ 'ਚ ਜੋ ਬਿਊਟੀ ਬਹੁਤ ਮਾਇਨੇ ਰੱਖਦੀ ਹੈ, ਸੋ ਬਿਊਟੀ ਲਈ ਅ, ਆਯੁਰਵੇਦਾ ਕਿੰਨਾ ਕੁ ਮਹੱਤਵ ਹੈ?
ਬਹੁਤ ਜ਼ਿਆਦਾ, ਕਿਉਂਕਿ ਨੇਚਰ ਦਾ ਹੀ ਸਭ ਤੋਂ ਵੱਡਾ ਮਹੱਤ ਜਿਹੜਾ ਮਹੱਤਵ ਹੈਗਾ ਹੈ। ਜਦੋਂ ਤੁਸੀਂ ਨੇਚਰ ਦੇ ਨੇੜੇ ਰਹੋਗੇ, ਤੁਹਾਡੇ ਸਾਹ, ਜਿੱਥੇ ਤੁਸੀਂ ਸਾਹ ਲੈ ਰਹੇ ਹੋ, ਜਿੱਥੇ ਤੁਸੀਂ ਰਹਿ ਰਹੇ ਹੋ, ਉੱਥੋਂ ਦੀ ਜਿਹੜੀ ਹਵਾ ਸ਼ੁੱਧ ਹੈਗੀ ਆ, ਸ਼ੁੱਧ ਵਾਤਾਵਰਨ ਚ ਰਹੋਗੇ, ਸ਼ੁੱਧ ਖਾਓਗੇ, ਤੇ ਫਿਰ ਤੁਹਾਡੀ ਬਿਊਟੀ ਵੀ ਨਿਖਰਦੀ ਆ, ਕਿਉਂਕਿ ਤੁਹਾਡੇ ਅੰਦਰੋਂ ਆਉਂਦੀ ਆ ਇਹ। ਬਾਹਰ ਜੋ ਮਰਜ਼ੀ ਤੁਸੀਂ ਕਰੀਮਾਂ ਲਾ ਲਓ, ਜੋ ਮਰਜ਼ੀ ਲਾ ਲਓ, ਉਹਦੇ ਨਾਲ ਕੁਝ ਨਹੀਂ ਫਰਕ ਪੈਣਾ। ਤੁਸੀਂ ਖਾਂਦੇ ਕੀ ਹੋ, ਤੁਸੀਂ ਰਹਿੰਦੇ ਕਿੱਥੇ ਹੋ, ਤੇ ਤੁਹਾਡੀ ਹ- ਜਿਹੜੀ ਤੁਸੀਂ ਸਾਹ ਲੈਂਦੇ ਹੋ ਸ਼ੁੱਧ ਆ, ਇਹ ਚੀਜ਼ਾਂ ਤੁਹਾਡੀ ਬਿਊਟੀ ਤੇ ਅਸਰ ਕਰਦੀਆਂ ਨੇ।
ਜਿਵੇਂ ਜਿਵੇਂ ਮੈਂ ਗੋਇਲ ਸਾਹਿਬ ਜੋ ਸਾਰਾ ਕੁਝ ਦੇਸੀ ਚੀਜ਼ਾਂ ਦੱਸਦੇ, ਦੇਸੀ ਨੁਕਤੇ ਦੱਸਦੇ ਨੇ, ਆਪਾਂ ਸਾਰੇ ਪਿੰਡਾਂ ਨਾਲ ਜੁੜੇ ਹੋਏ, ਤੁਸੀਂ ਵੀ ਨਵੇਂ ਦੇ ਸ਼ਹਿਰ ਉੱਪਰ ਤੋਂ ਹੋ। ਸੋ ਕਿੰਨਾ ਕੁ ਤੁਸੀਂ ਹੁਣ ਆਪਣੀ ਰੂਟੀਨ 'ਚ ਕਿੰਨਾ ਯੂਜ਼ ਕਰਦੇ ਹੋ ਦੇਸੀ ਚੀਜ਼ਾਂ?
ਮੈਂ ਦੇਸੀ ਉਹ ਚੀਜ਼ਾਂ ਯੂਜ਼ ਕਰਦੀ ਹਾਂ। ਮੇਰੇ ਘਰ ਦੇ ਵਿੱਚ ਕਿੰਨੇ ਹੀ ਪੇੜ ਪੌਦੇ ਲੱਗੇ ਹੋਏ ਨੇ। ਇਹ ਸਾਰੀਆਂ ਚੀਜ਼ਾਂ, ਜਿਵੇਂ ਅੱਜ ਆਪਾਂ ਸੁਹੰਜਣੇ ਦੇ ਬੂਟੇ ਲਾਏ ਨੇ, ਪੰਜ ਬੂਟੇ ਲਾਏ ਨੇ ਗੋਇਲ ਸਾਹਿਬ ਨੇ ਇੱਥੇ, ਉਹ ਸਾਰੇ ਬੂਟੇ ਘਰੇ ਲੱਗੇ ਹੋਏ ਨੇ। ਸੁਹੰਜਣਿਆਂ ਦੇ ਬੂਟੇ ਵੀ ਲੱਗੇ ਹੋਏ ਨੇ, ਜਿਹਨੂੰ ਆਪਾਂ ਮੋਰਿੰਗਾ ਵੀ ਕਹਿ ਦਿੰਦੇ ਆ। ਤੁਲਸੀ ਤਾਂ ਅ, ਸਾਰੇ ਤਰ੍ਹਾਂ ਦੀ ਲੱਗੀ ਹੋਈ ਆ। ਸ਼ਾਮ ਤੁਲਸੀ, ਰਾਮ ਤੁਲਸੀ ਜਿਹੜੀ ਵਾਈਟ 'ਚ ਹੁੰਦੀ ਆ, ਹਲਕੀ ਹਰੀ ਹੁੰਦੀ, ਉਹ ਵੀ ਹੈਗੀ ਆ। ਬਾਕੀ ਜਿਹਨੂੰ ਮਰੂਆ ਕਹਿੰਦੇ ਆ ਆਪਾਂ, ਤੇ ਉਹ ਵੀ ਹੈਗਾ ਆਪਣੇ ਘਰੇ ਲੱਗਿਆ ਹੋਇਆ। ਤੇ ਅਸ਼ਵਗੰਧਾ, ਤੇਜ ਪੱਤਾ, ਕੜੀ ਪੱਤਾ ਤੇ ਹੋਰ ਬਾਕੀ ਜਿਹੜੇ ਜਿਨ੍ਹਾਂ ਤੋਂ ਦਵਾਈਆਂ ਪੈਦਾ ਹੁੰਦੀਆਂ ਨੇ, ਬੇਲ ਪੱਤਰ, ਉਹ ਲੱਗੇ ਹੋਏ ਨੇ। ਇਹ ਸਾਰੀਆਂ ਚੀਜ਼ਾਂ ਘਰੇ ਲੱਗੀਆਂ ਨੇ, ਉਹ ਤਾਜ਼ੀਆਂ ਤੋੜ ਕੇ। ਅਸੀਂ ਕਦੇ ਵੀ ਘਰ ਦੇ ਵਿੱਚ ਕੋਈ ਕੈਮੀਕਲ ਨਹੀਂ ਪਾਇਆ, ਰਸਾਇਣ ਨਹੀਂ ਪਾਏ। ਅਸੀਂ ਹਮੇਸ਼ਾ ਔਰਗੈਨਿਕ ਜਿਹੜੀ ਖਾਦ ਹੁੰਦੀ ਆ ਗਊ ਦੀ, ਉਹੀ ਪਾਈ ਦੀ ਆ, ਜਾਂ ਪੱਤਿਆਂ ਦੀ ਖਾਦ ਬਣਦੀ ਆ, ਜਾਂ ਫਿਰ ਜਿਹੜੀ ਇੱਦਾਂ ਤਿਆਰ ਹੁੰਦੀ ਆ ਨਾ ਗੰਡੋਇਆਂ ਤੋਂ, ਉਹ ਪਾਈ ਦੀ ਆ ਤੇ ਉਹ ਪਿਓਰ ਹੁੰਦੀ ਆ। ਨੀਮ ਖਲੀ ਪਾਈ ਦੀ ਆ, ਉਹ ਜਦੋਂ ਅਸੀਂ ਖਾਈਦਾ, ਉਹ ਫ- ਫਲ ਫਰੂਟ ਖਾਈਦਾ ਸਾਰਾ, ਤੇ ਉਹ ਫਿਰ ਪਿਓਰ ਹੁੰਦਾ ਸਾਰਾ।
ਮੈਂ ਤੁਸੀਂ ਲੰਮਾ ਸਮਾਂ ਜਿਹੜਾ ਆਪਣੀ ਜ਼ਿੰਦਗੀ ਦਾ ਪੰਜਾਬੀ ਇੰਡਸਟਰੀ ਨੂੰ ਦਿੱਤਾ, ਲੰਮਾ ਪੜਾਅ ਬੀਤ ਗਿਆ, ਇੱਕ ਉਮਰ ਦਾ ਵੀ ਸਵਾਲੀ ਵੀ ਤਰੋ ਤਾਜ਼ਾ ਹੋ, ਤੁਹਾਡੀ ਬਿਊਟੀ ਥੋੜੀ ਕਾਇਮ ਹੈ, ਸੋ ਇਹਦਾ ਕੀ ਰਾਜ਼ ਹੈ?
ਆਹੀ ਹੈਗਾ, ਤੁਹਾਨੂੰ ਦੱਸਿਆ ਨਾ ਕਿ ਜਿਹੜੀ ਪਿਓਰਿਟੀ ਆ, ਚਾਹੇ ਤੁਹਾਡੇ ਦਿਲ ਦੀ ਪਿਓਰਿਟੀ ਆ, ਰੂਹ ਦੀ ਪਿਓਰਿਟੀ ਆ, ਮਨ ਦੀ ਪਿਓਰਿਟੀ ਆ, ਚਾਹੇ ਤੁਸੀਂ ਜਿਸ ਵਾਤਾਵਰਨ 'ਚ ਰਹਿੰਦੇ ਹੋ, ਖਾਦ ਖਾਦ ਖੁਰਾਕ ਖਾਂਦੇ ਹੋ, ਉਹਦੀ ਪਿਓਰਿਟੀ ਆ। ਪਿਓਰਿਟੀ ਹਮੇਸ਼ਾ ਤੁਹਾਨੂੰ ਜਵਾਨ ਤੇ ਸੋਹਣਾ ਰੱਖਦੀ ਆ। ਜਦੋਂ ਤੁਹਾਡੇ ਅੰਦਰ ਨੈਗੇਟਿਵਿਟੀ ਰਹਿੰਦੀ ਆ, ਤੁਸੀਂ ਦੂਜਿਆਂ ਬਾਰੇ ਗਲਤ ਸੋਚੀ ਜਾਣਾ, ਗਲਤ ਬੋਲੀ ਜਾਣਾ, ਭੰਡੀ ਜਾਣਾ, ਲੋਕਾਂ ਨੂੰ ਬੁਰਾਈਆਂ ਕਰੀ ਜਾਣੀਆਂ, ਉਹ ਚੀਜ਼ ਤੁਹਾਡੇ ਉੱਤੇ ਪੈਂਦੀ ਆ। ਜਿਹਦੀ ਬੁਰਾਈ ਕਰਦੇ ਹੋ, ਉਹਦਾ ਉਹਦਾ ਕੋਈ ਨੁਕਸਾਨ ਨਹੀਂ ਹੁੰਦਾ, ਉਹਦੇ ਤਾਂ ਸਾਰੇ ਧੋਤੇ ਜਾਂਦੇ ਨੇ, ਪਾਪ ਪੁੰਨ ਧੋਤੇ ਜਾਂਦੇ ਨੇ, ਜਿਹੜੇ ਪਾਪ ਕਰਮ ਉਹਦੇ ਸਭ ਧੋ ਹੋ ਜਾਂਦੇ ਨੇ। ਸੋ ਸਾਰਿਆਂ ਦਾ ਪਿਆਰ ਕਰੋ। ਕੋਈ ਬੁਰਾ ਕਰ ਰਿਹਾ, ਕੋਈ ਗੱਲ ਨਹੀਂ, ਉਹ ਮਾਲਕ ਹੈ ਨਾ ਜਿਹਨੇ ਜਿਹਨੇ ਦੁਨੀਆ ਬਣਾਈ ਆ, ਉਹਨੂੰ ਪਤਾ ਹੈ, ਉਹਨੇ ਆਪੇ ਹਿਸਾਬ ਕਿਤਾਬ ਕਰ ਦੇਣਾ, ਤੁਹਾਨੂੰ ਕੀ ਲੈਣਾ? ਤੁਸੀਂ ਆਪਣੀ ਮਸਤੀ ਨਾਲ ਜ਼ਿੰਦਗੀ ਜੀਓ, ਜਿੰਨਾ ਹੋ ਸਕਦਾ ਸਭ ਨੂੰ ਪਿਆਰ ਦਿਓ। ਜਦੋਂ ਜਦੋਂ ਤੁਹਾਡੇ ਅੰਦਰ ਪਿਓਰਿਟੀ ਹੋਊਗੀ, ਮੁਹੱਬਤ ਪਿਆਰ ਹੋਊਗਾ ਨਾ, ਇਮਾਨਦਾਰੀ ਹੋਊਗੀ, ਉਦੋਂ ਉਦੋਂ ਤੁਹਾਡੇ ਚਿਹਰੇ ਤੇ ਖੂਬਸੂਰਤੀ ਹੋਊਗੀ।
ਹਰ ਵਰਗ ਦੇ ਸਰੋਤੇ ਤੁਹਾਨੂੰ ਪਸੰਦ ਕਰਦੇ ਸੀ। ਮੈਂ ਇੱਕ ਤੁਹਾਡੇ ਤੋਂ ਫਰਮਾਇਸ਼ ਕਰਨੀ ਚਾਹੂੰਗਾ, ਮੈਨੂੰ ਇੱਕ ਸਰਦੂਲ ਸਾਹਿਬ ਦਾ ਕੋਈ ਕੋਈ ਵੀ ਤੁਹਾਨੂੰ ਜਿਹੜਾ ਪਸੰਦੀਦਾ ਗੀਤ ਦੱਸੋ।
ਪਿਆ ਚਾਣਚੱਕ ਆਪਣਾ ਪਿਆਰ ਵੇ, ਮੇਰੇ ਨਾਲੋਂ ਪਹਿਲਾਂ ਬੈਠਾ ਸੀ ਤਿਆਰ ਵੇ। ਪਿਆ ਚਾਣਚੱਕ ਆਪਣਾ ਪਿਆਰ ਵੇ, ਮੇਰੇ ਨਾਲੋਂ ਪਹਿਲਾਂ ਬੈਠਾ ਸੀ ਤਿਆਰ ਵੇ। ਐਡਾ ਕੀ ਤੂੰ ਚੰਨਾ ਸਾਰੇ ਜੱਗ ਚੋਂ ਸੁਨੱਖਾ, ਐਡਾ ਕੀ ਤੂੰ ਚੰਨਾ ਸਾਰੇ ਜੱਗ ਚੋਂ ਸੁਨੱਖਾ। ਮੈਂ ਤਾਂ ਇੱਕ ਗੱਲੋਂ ਮਰਦੀ ਆਂ ਸੋਹਣਿਆ, ਮੈਂ ਤਾਂ ਇੱਕ ਗੱਲੋਂ ਮਰਦੀ ਆਂ ਸੋਹਣਿਆ, ਹਾਏ ਵੇ ਤੇਰੀ ਤੋਰ ਦੇ ਉੱਤੇ। ਤੇਰਾ ਲਿਖ ਦੂੰ ਸਫੈਦਿਆਂ ਤੇ ਨਾਂ, ਜਿੰਨੇ ਨੇ ਜੀਟੀ ਰੋਡ ਦੇ ਉੱਤੇ।